ਜੇ ਤਾਂ ਆ ਜਾਂਦਾ, ਛੱਡ ਦਿੰਦੇ ਆ, ਤਾਂ ਬਹੁਤ ਵਧੀਆ ਗੱਲ ਆ, ਫਿਰ ਤਾਂ ਠੀਕ ਹੈ, ਫਿਰ ਤਾਂ ਤੁਹਾਨੂੰ ਪਤਾ ਹੀ ਲੱਗ ਜਾਣਾ। ਜੇ ਰਾਤ ਨੂੰ ਵੀ ਛੱਡਤਾ ਮੰਨ ਲਓ, ਤਾਂ ਵੀ ਕੋਈ ਸੁਨੇਹਾ ਲੱਗੂਗਾ, ਤਾਂ ਵੀ ਤੁਹਾਨੂੰ ਨਾਲ ਦੀ ਨਾਲ ਕੋਈ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਰ ਜੇ ਨਹੀਂ ਵੀ ਛੱਡਦੇ, ਫਿਰ ਜਿਹੜਾ ਵੀ ਪ੍ਰੋਗਰਾਮ ਉਲੀਕਣਾ ਹੋਇਆ ਇੱਕ ਦਿਨ ਦੇ ਵਿੱਚ, ਉਹ ਤੁਹਾਨੂੰ ਕੱਲ ਨੂੰ ਅਸੀਂ ਸਾਰੀ ਜਾਣਕਾਰੀ ਸਾਰਿਆਂ ਬੰਦਿਆਂ ਨਾਲ ਵਿਚਾਰ ਵਟਾਂਦਰਾ ਕਰਕੇ ਕਿ ਅੱਗੇ ਆਪਾਂ ਕੀ ਕਰਨਾ ਹੈ, ਕਿੱਧਰ ਨੂੰ ਨਿਕਲਣਾ, ਕਿੱਧਰ ਨੂੰ ਆਉਣਾ ਜਾਂ ਕੀ ਕਰਨਾ। ਪਰ ਲਵਾਂਗੇ ਭਾਨੇ ਨੂੰ ਸਾਹ ਉਦੋਂ ਹੀ ਰਿਹਾ ਕਰਾ ਕੇ। ਤਕੜੇ ਰਹੋ ਮੇਰਾ ਵੀਰ, ਡਟੇ ਰਹੋ। ਤੁਸੀਂ 29 ਨੂੰ ਵੱਡਾ ਇਕੱਠ ਕੀਤਾ, ਉਦੋਂ ਬਾਅਦ ਹੀ ਸਰਕਾਰ ਜਰਕੀ ਹੈ। ਤੁਸੀਂ 3 ਨੂੰ ਵੀ ਦਿਖਾਤਾ ਸੀਗਾ ਕਿ ਰੋਕਾਂ ਟੋਕਾਂ ਬਥੇਰੀਆਂ ਲਾਈਆਂ, ਬਥੇਰਾ ਕੋਸ਼ਿਸ਼ਾਂ ਕੀਤੀਆਂ, ਬੰਦੇ ਵੀ ਫੜ ਲਏ, ਡਾਂਗਾਂ ਵੀ ਮਾਰੀਆਂ, ਪਰ ਤੁਸੀਂ ਬੈਰੀਕੇਡ ਭੰਨ ਕੇ ਤੁਸੀਂ ਪਹੁੰਚੇ ਹੋ। ਸੋ ਮੈਨੂੰ ਹੁਣ ਵੀ ਪੂਰਨ ਉਮੀਦ ਆ ਕਿ ਜਦੋਂ ਪਰ ਇਹਨਾਂ ਨੇ ਗਾਂਹ ਦੀ ਗਾਂਹ ਦੁਬਾਰੇ, ਤੁਹਾਨੂੰ ਪਤਾ ਹੀ ਆ, ਪਰਚਾ ਇੱਕ ਹੋਰ ਮੇਰੇ ਤੇ ਵੀ, ਅਮਨੇ ਤੇ ਵੀ, ਅਮਨੇ ਦੀਆਂ ਭੈਣਾਂ ਤੇ ਵੀ, ਪਰਿਵਾਰ ਤੇ ਪਰਚਾ ਦੇਤਾ ਸੀਗਾ 307 ਦਾ। ਕੋਈ ਗੱਲ ਨਹੀਂ, ਪਰਚੇ ਐ ਨਹੀਂ ਪਤਾ ਹੋਰ ਵੀ ਦੇਣ। ਮੇਰਾ ਵੀਰ ਡਟੇ ਰਹੋ। ਆਉਣ ਵਾਲਾ ਸੁਨੇਹਾ ਤੁਹਾਨੂੰ ਕੱਲ ਨੂੰ ਅਸੀਂ ਸਾਰੇ ਧਿਰਾਂ ਨਾਲ ਇੱਕ ਰਾਏ ਕਰਕੇ, ਮਸ਼ਵਰਾ ਕਰਕੇ ਕਿ ਅਗਲਾ ਪ੍ਰੋਗਰਾਮ ਕੀ ਦੇਣਾ, ਉਹ ਤੁਹਾਨੂੰ ਅਸੀਂ ਕੱਲ ਨੂੰ ਦੱਸ ਦਿਆਂਗੇ। ਪਰ ਬਹੁਤ ਛੇਤੀ ਦੇਵਾਂਗੇ, ਤਿੱਖਾ ਦੇਵਾਂਗੇ। ਘਰੇ ਨਹੀਂ ਬੈਠਣ ਵਾਲੇ ਹੈਗੇ ਵੀ ਚੁੱਪ ਕਰਕੇ ਘਰੇ ਬਹਿ ਜਾਂਗੇ।